ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬੜੇ ਪਿੰਡ ਛਿੰਝ ਦੇਖਣ ਆਏ ਆ ਤੇ ਨਾਲ ਸਾਰੇ ਯਾਰ ਬੇਲੀ ਆ, ਬਸ ਪਹੁੰਚਣੇ ਵਾਲੇ ਆ, ਥੋੜ੍ਹੀ ਦੂਰ ਰਹਿ ਗਿਆ ਉਰੇ ਤੇ। ਚੜ੍ਹਾਈ ਚੜ੍ਹ ਕੇ ਆਪਾਂ ਪੁੱਜ ਗਏ ਛਿੰਝ ਦੇ ਗਰਾਊਂਡ ਦੇ ਨੇੜੇ ਤੇ ਮੇਲਾ ਪੂਰਾ ਭਰਿਆ ਵਾ ਅੱਜ। ਕਾਫੀ ਇਕੱਠ ਹੈ ਅੱਜ ਛਿੰਝ ਦੇ ਮੇਲੇ ਦੇ ਵਿੱਚ। ਇਹ ਮੇਲਾ ਸੰਤ ਬਾਬਾ ਰਣਜੀਤ ਸਿੰਘ ਸਾਲੀ ਸਾਹਿਬ ਵਾਲੇ ਕਰਵਾਉਂਦੇ ਆ। ਆ ਲੋ, ਆਪਾਂ ਗਰਾਊਂਡ ਦੇ ਵਿੱਚ ਪੁੱਜ ਗਏ।
ਜਿਹਦੇ ਨਾਲ ਕਹਿੰਦੇ ਕਿ ਕੁਸ਼ਤੀ ਹੈ, ਉਹ ਵੀਰ ਦੀ ਉਮਰ ਹੈ 28 ਤੋਂ 30 ਸਾਲ ਦੀ, ਅੱਧੋ ਅੱਧ ਦਾ ਫਰਕ ਹੈ। ਪਰ ਕੀ ਬਣਦਾ, ਕੀ ਘਟਦਾ, ਬਾਤਾਂ ਜਿਹੜੀਆਂ ਸਮੇਂ ਦੀਆਂ ਹੋਣਗੀਆਂ। ਆਓ ਵੇਖਦੇ ਹਾਂ, ਇਸ ਸਮੇਂ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਹੈ।
ਅੱਜ ਵੱਡਾ ਉਧਰ ਪ੍ਰਵਿੰਦਰ ਯਾਦਵ ਤੇ ਨਾਲ ਦੀਪਕ ਜੱਥੇਵਾਲ ਦੀ ਕੁਸ਼ਤੀ ਚੱਲਦੀ ਹੈ। ਆਹ ਕੁਸ਼ਤੀ ਤੋਂ ਬਾਅਦ ਸ਼ੇਰਾ ਪਹਿਲਵਾਨ ਬਾਬਾ ਫਲਾਈ ਕਰ ਵੀ ਉਹਦਾ ਤਿਆਰੀ। ਹਾਏ ਹਾਏ, ਵੱਡਾ ਮੁਕਾਬਲਾ ਹੋਣਾ ਹੈ।
ਚੱਲ ਰਹੀਆਂ ਕੁਸ਼ਤੀਆਂ ਦੇ ਨਾਲ ਹੀ ਤੇ ਰੋਬਿਨ ਮੁੱਲਾਂਪੁਰ।
ਬੱਲੇ।
ਇਹ ਵੀ ਪਹਿਲਵਾਨ ਤਿਆਰ ਬਰ ਤਿਆਰ ਹੈ। ਮਨਜੀਤ ਜੱਖੇਵਾਲ ਤੇ ਰੋਬਿਨ ਮੁੱਲਾਂਪੁਰ। ਚੱਲ ਰਹੀਆਂ ਕੁਸ਼ਤੀਆਂ ਦੇ ਮੁਕਾਬਲੇ ਤੋਂ ਬਾਅਦ ਦੋਵੇਂ ਪਹਿਲਵਾਨ ਤਿਆਰ ਬਰ ਤਿਆਰ ਹਨ।
ਵਾਹ ਵੀ ਵਾਹ। ਆਓ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਹੈ। ਅੱਜ ਕਹਿੰਦੇ ਕੁੰਡੀਆਂ ਦੇ ਸਿੰਗ ਫਸੇ ਹੋਏ ਆ ਤੇ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ। ਅੱਜ ਕੋਈ ਕਿੱਧਰੋਂ ਪ੍ਰੇਮੇ ਖਾਣੀ, ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀਂ। ਇਹ ਕੁੰਡੀਆਂ ਦੇ ਕੁੰਡੀਆਂ।
ਤਖਰਾਂ ਵਾਲਿਓ, ਇੱਧਰ ਇੱਧਰ ਚੱਲ ਬੰਦਣਾ ਇੱਧਰ ਥੱਲੇ ਹੈ ਪਹਿਲਵਾਨ ਜੀ, ਕਿਉਂਕਿ ਘਰ ਦੇ ਵਿੱਚ ਵੱਡਾ ਮਾਲ ਪੈਦਾ ਹੋਇਆ, ਸਾਡੇ ਤਖਰਾਂ ਤੋਂ ਬੋਲਿਆ, ਨਾਮ ਵਿਸਰ ਗਿਆ। ਅਖਾੜਾ ਤਖਰਾਂ, ਬਹੁਤ ਬਹੁਤ ਧੰਨਵਾਦ।
ਹਾਂਜੀ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਜੋਤ ਸਿੰਘ ਜੀ ਬੈਂਸ, ਸਿੱਖਿਆ ਮੰਤਰੀ ਪੰਜਾਬ, ਸਾਡੇ ਦਰਮਿਆਨ ਪੁੱਜੇ ਹੈ। ਸੰਗਤ ਨੂੰ ਬੇਨਤੀ ਹੈ, ਇੱਕ ਵਾਰ ਜ਼ੋਰਦਾਰ ਫਤਿਹ ਦੀ ਆਵਾਜ਼ ਫਤਿਹ ਨਾਲ ਦਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ, ਨਵਦੀਪ ਰੋਹਤਕ, ਹੱਥ ਖੜਾ ਕਰੋ ਜੀ, ਲੱਖਾ ਚੰਡੀਗੜ੍ਹ। ਇਹ ਵੀ ਦੋਵੇਂ ਪਹਿਲਵਾਨ ਜਲਦੀ ਅਖਾੜੇ ਵਿੱਚ ਆਉਣ। ਹੱਥ ਖੜਾ ਕਰੋ, ਨਵਦੀਪ ਰੋਹਤਕ, ਲੱਖਾ ਚੰਡੀਗੜ੍ਹ।
ਵਾਹ ਵੀ ਵਾਹ। ਚੱਲਦੀ ਹੋਈ ਕੁਸ਼ਤੀ ਇਸ ਸਮੇਂ ਮੈਦਾਨ ਦੇ ਵਿੱਚ ਹੈ।
ਪ੍ਰਧਾਨ ਜੀ।
ਜਲਦੀ ਅਖਾੜੇ ਵਿੱਚ ਆ ਜਾਣ। ਹੱਥ ਖੜਾ ਜ਼ਰੂਰ ਕਰੋ, ਵਧੀਆ, ਬਹੁਤ ਵਧੀਆ ਮੁਕਾਬਲਾ ਹੈ। ਨਵਦੀਪ ਰੋਹਤਕ, ਲੱਖਾ ਚੰਡੀਗੜ੍ਹ, ਸ਼ੁਰੂ ਕਰਾ ਦਿਓ ਜੀ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖਿਆ ਮੰਤਰੀ ਦੇ ਪਏ ਪਲੀਜ਼ ਗੁਰਦੇਵ ਖਾਲਸਾ ਜੀ ਕੋਲ ਦੋ ਕੁਸ਼ਤੀਆਂ ਲਾ ਦੀ, ਜਿਹੜਾ ਮਾਈਕ ਸਟੇਜ ਦੇ ਬਾਰੇ ਜਾਣਾ ਹੈ।
ਹਾਂਜੀ, ਚਰਨਜੋਤ ਬੜਵਾਲ, ਜੱਸੀ ਬੜਵਾਲ, ਇਹ ਵੀ ਦੋਵੇਂ ਪਹਿਲਵਾਨ ਜਲਦੀ ਅਖਾੜੇ ਦੇ ਵਿੱਚ ਆ ਜਾਣ। ਚਰਨਜੋਤ ਬੜਵਾਲ ਤੇ ਜੱਸੀ ਬੜਵਾਲ। ਹਾਂਜੀ।
ਹਾਂ, ਬੇਨਤੀ ਹੈ, ਥੱਲੇ ਵਾਲੇ ਮਾਈਕ ਬੰਦ ਕਰ ਦਈਏ, ਦੋ ਜਿਹੜੀਆਂ ਆਪਾਂ ਕੁਸ਼ਤੀਆਂ ਲਾ ਦਈਏ, ਢੋਲ ਨੂੰ ਵੀ ਬੰਦ ਕਰ ਦਈਏ। ਜਿਹੜਾ ਮਾਈਕ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ ਸੰਗਤ ਦੇ ਨਾਲ ਜਾਣਕਾਰੀ ਸਾਂਝੀ ਕਰਨਗੇ।
ਬਹੁਤ ਹੀ ਸਤਿਕਾਰਯੋਗ ਪਿੰਡ ਬੜਾ ਪਿੰਡ ਤੇ ਆਸ-ਪਾਸ ਦੇ ਇਲਾਕੇ ਦੀ ਤੇ ਹੋਰ ਵੀ ਦੂਰੋਂ ਨੇੜਿਓਂ, ਕਿਉਂਕਿ ਸਾਡੇ ਇਲਾਕੇ ਦੀ ਨਹੀਂ, ਪੰਜਾਬ ਦੀ ਨਾਮੀ ਛਿੰਝ ਹੈ। ਬੜਾ ਪਿੰਡ ਦੀ ਛਿੰਝ ਨੂੰ ਦਾ ਆਨੰਦ ਮਾਣਨ ਲਈ ਪਹੁੰਚੀ ਸਾਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਪਾਵਨ ਪਵਿੱਤਰ ਪਰਵ ਹੈ। ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਥਾਪਨਾ ਦਿਵਸ ਹੈ, ਗੁਰਪੁਰਬ ਹੈ। ਉਸ ਦੀ ਵੀ ਆਪ ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ। ਤੁਸੀਂ ਇਹ ਛਿੰਝ ਹਰ ਸਾਲ ਬੜੇ ਹੀ ਮਿਹਨਤ ਦੇ ਨਾਲ ਤੇ ਬੜੇ ਨਾਮੀ ਨਾਮੀ ਪਹਿਲਵਾਨ ਆਉਂਦੇ ਆ ਤੇ ਕੁਸ਼ਤੀ ਦੇ ਜਿਹੜੇ ਛਿੰਝ ਦੇ ਜਿਹੜੇ ਪ੍ਰੇਮੀ ਆ, ਉਹ ਦੂਰੋਂ ਦੂਰੋਂ ਨੇੜਿਓਂ ਇੱਥੇ ਦੇਖਣ ਆਉਂਦੇ ਆ। ਮੈਂ ਦੇਖ ਰਿਹਾ ਸਾਡੇ ਪਿੰਡ ਤੋਂ ਵੀ, ਹੋਰ ਵੀ ਆਸ-ਪਾਸ ਦੇ ਪਿੰਡਾਂ ਤੋਂ ਬੜੀ ਵੱਡੀ ਜਿਹੜੀ ਸੰਗਤ ਹੈ ਉਹ ਇੱਥੇ ਆਈ ਹੈ। ਤੁਸੀਂ ਕੁਸ਼ਤੀ ਦਾ ਆਨੰਦ ਮਾਣਨ ਆਏ ਹੋ, ਬਹੁਤਾ ਵਿਘਨ ਨਹੀਂ ਪਾਉਣਾ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਬਹੁਤ ਕੁਝ ਬਖਸ਼ਿਆ ਹੈ। ਜੋ ਕੁਝ ਵੀ ਹਾਂ, ਤੁਹਾਡੀ ਬਦੌਲਤ ਹਾਂ। ਤੁਸੀਂ ਹੀ ਮੇਰੀ ਦੌਲਤ, ਮੇਰੀ ਸ਼ੌਹਰਤ, ਮੇਰੀ ਤਾਕਤ ਹੋ। ਛੇਵੇਂ ਪਾਤਸ਼ਾਹ ਦੀ ਕਿਰਪਾ ਸਦਕਾ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਏਦਾਂ ਦੀ ਕਿਰਪਾ ਹੈ ਕਿ ਪੰਜਾਬ ਦੇ ਵਿੱਚ ਅੱਜ ਜਿਹੜਾ ਇੱਕ ਨਵਾਂ ਇਤਿਹਾਸ ਸਿਰਜਿਆ ਗਿਆ, ਪੰਜਾਬ ਦਾ ਸਭ ਤੋਂ ਜਿਹੜਾ ਨੌਜਵਾਨ ਵਜ਼ੀਰ ਹੋਣ ਦਾ ਮਾਣ ਉਹ ਇਸ ਧਰਤੀ, ਦਸ਼ਮੇਸ਼ ਪਿਤਾ ਦੀ ਧਰਤੀ ਨੂੰ ਮਿਲਿਆ। ਇਹ ਆਪ ਸਭ ਦੀ ਕਿਰਪਾ ਹੈ। ਤੁਸੀਂ ਸਭ ਜਿਹੜੀ ਹੋਰ ਡਿਊਟੀ ਅਸੀਂ ਨਿਭਾਈ ਰਹੇ ਹਾਂ, ਪਰ ਮੇਰੇ ਵੱਲੋਂ ਇਸ ਛਿੰਝ ਕਮੇਟੀ ਨੂੰ ਆਪਣੀ ਨਿੱਜੀ ਗ੍ਰਾਂਟ ਦੇ ਵਿੱਚੋਂ, ਕਿ ਬਹੁਤ ਬਹੁਤ ਮਿਹਨਤ ਕਰਦੇ ਨੇ, 1 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ ਮੈਂ ਅਨਾਉਂਸ ਕਰਦਾ। ਤੇ ਉਹ ਸਾਰੇ ਹੀ ਇੱਕ ਵਾਰੀ ਦੁਬਾਰਾ ਸਾਰੇ ਹੀ ਪ੍ਰਬੰਧਕ ਵੀਰਾਂ ਨੂੰ, ਹੋਰ ਸਾਰੇ ਹੀ ਸੱਜਣਾਂ ਨੂੰ, ਮੇਰੀਆਂ ਮਾਤਾਵਾਂ, ਭੈਣਾਂ, ਬੱਚੇ, ਆਪ ਸਭ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਡੇ ਇਲਾਕੇ ਦੇ ਹੋਣਹਾਰ ਵਜ਼ੀਰ ਸਰਦਾਰ ਹਰਜੋਤ ਸਿੰਘ ਜੀ ਬੈਂਸ, ਸਿੱਖਿਆ ਮੰਤਰੀ ਪੰਜਾਬ, ਜਿਨ੍ਹਾਂ ਨੇ ਕਿ ਸਾਡਾ ਬਹੁਤ ਹੀ ਮਾਣ ਵਧਾਇਆ ਤੇ ਸਾਡੇ ਪਿੰਡ ਦੇ ਵਿੱਚ ਆ ਕੇ ਆਪਣੇ ਚਰਨ ਪਾਏ ਹਨ ਤੇ ਸੰਗਤਾਂ ਦੇ ਨਾਲ ਰੂਬਰੂ ਹੋਏ ਹਨ। ਸੋ ਬਹੁਤ ਬਹੁਤ ਧੰਨਵਾਦ। ਮੰਤਰੀ ਸਾਹਿਬ ਵੱਲੋਂ ਬੇਨਤੀ ਹੈ ਕਿ ਪਿਛਲੇ ਸਾਲ ਵੀ ਲੱਖ ਰੁਪਏ ਦੀ ਅਨਾਉਂਸ ਕੀਤਾ ਸੀ ਗ੍ਰਾਂਟ, ਇਸ ਵਾਰੀ ਲੱਖ ਰੁਪਏ ਦੀ ਤੇ ਇਕੱਠੇ ਹੀ 2 ਲੱਖ ਰੁਪਏ ਅਸੀਂ ਤੁਹਾਨੂੰ ਭੇਜ 2.5 ਲੱਖ ਰੁਪਈਆ ਜੀ। ਤਾੜੀਆਂ ਮਾਰ ਦਿਓ ਜੀ ਮੰਤਰੀ ਸਾਹਿਬ ਵੱਲੋਂ। ਬਹੁਤ ਬਹੁਤ ਧੰਨਵਾਦ ਹਰਜੋਤ ਸਿੰਘ ਬੈਂਸ ਦਾ। ਚਲੋ ਕਹਿੰਦੇ ਵਿਆਹ ਸਵੇਰ ਤੇ ਦੇਣਾ, ਵੈਰੀ ਗੁੱਡ, ਵੈਰੀ ਗੁੱਡ। ਆਹ ਹੁੰਦੇ ਕਹਿੰਦੇ ਜੱਟਾਂ ਦੀ ਉਹਦੇ ਉਹ ਜਦੋਂ ਜੱਟ ਜੱਟ ਬੜਕ ਮਾਰ ਦਿੰਦੇ ਫਿਰ ਪੂਰੇ ਉਹ ਕਰ ਦਿੰਦੇ ਆ। ਸੋ ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਦਾ, ਇਹਨਾਂ ਦੇ ਨਾਲ ਆਈ ਟੀਮ ਦਾ, ਸਰਦਾਰ ਆਪਣਾ ਕਮਿਕਰ ਸਿੰਘ ਲਾਡੀ ਤੇ ਨਾਲ ਜਿੰਨੇ ਵੀ ਇਹਨਾਂ ਦੇ ਨਾਲ ਟੀਮ ਆ, ਬਾਬਾ ਤਰਲੋਚਨ ਸਿੰਘ ਜੀ ਤੇ ਟਰੱਕ ਯੂਨੀਅਨ ਦੇ ਪ੍ਰਧਾਨ ਆ ਜਾਂ ਹੋਰ ਬਲਾਕਾਂ ਦੇ ਪ੍ਰਧਾਨ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭਾਈ ਸੰਗਤ ਨੂੰ ਬੇਨਤੀ ਹੈ ਕਿ ਖੁੱਲ ਕੇ ਤਾੜੀ ਮਾਰ ਦਿਓ ਵੱਡੀ ਸਾਰੀ। ਅੱਜ ਦਾ ਵੱਡਾ ਯੁੱਧ ਆਪਣੀ ਨਿਊ ਸ਼ਾਪ ਕਿਸਾਨ ਭਰਾਵਾਂ ਲਈ ਅਲਵਿਨ ਟ੍ਰੇਡ ਬੁੰਗਾ ਸਾਹਿਬ, ਜਿੱਥੇ ਹੋਲਸੇਲ ਰੇਟ ਤੇ ਹਰ ਕਿਸਮ ਦੇ ਬੀਜ ਕੇਸ਼ਵ ਸਿੰਘ ਜੀ ਸੰਧੂ ਅਮਨ ਤੇਲੀਆਂ ਵੱਲੋਂ ਪਾਰਟਨਰਸ਼ਿਪ ਤੇ ਖੁੱਲੀ ਹੋਈ ਹੈ। ਜਸ ਪਹਿਲਵਾਨ ਥਾਣਾ ਮਾਮੂਪੁਰ ਔਰ ਚੰਦਨ ਕੁਹਾੜੀ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਜਿਹੜੀ ਕਿ ਹੱਥ ਜੋੜੀ ਹੋਈ ਹੈ ਤੇ ਹੁਣ ਕੁਸ਼ਤੀ ਸ਼ੁਰੂ ਹੋਵੇਗੀ। ਔਰ ਲੱਖਾਂ ਦੇ ਨਵਦੀਪ ਰੋਧੂ ਦੋਵੇਂ ਬਰਾਬਰ ਨੇ, ਬਾਕੀ ਅਮਾਉਂਟ ਸਾਡੇ ਸੱਤ ਪਹਿਲਵਾਨ ਜੀ ਲਿਖਣਗੇ ਜੀ। ਬੜਾ ਪਿਆਰਾ
ਨਹੀਂ ਜਾਵੇਗੀ। ਜੋਤ ਮਗਰੋੜ ਤੇ ਅਰਪਣ ਸਿੰਘ ਮੁਕਤਸਰ, ਜੇਕਰ ਪਹਿਲਵਾਨ ਆਵਾਜ਼ ਸੁਣਦੇ, ਹੱਥ ਖੜਾ ਕਰਕੇ ਜਲਦੀ ਅਖਾੜੇ ਦੇ ਵਿੱਚ ਆ ਜਾਓ। ਜੋਤ ਮਗਰੋੜ ਤੇ ਅਰਪਣ ਸਿੰਘ ਮੁਕਤਸਰ ਆ ਜਲਦੀ ਅਖਾੜੇ ਦੇ ਵਿੱਚ।
ਵਾਹ ਵੀ ਵਾਹ।
ਉਸ ਦੇ ਨਾਲ ਹੀ ਪਹਿਲਵਾਨ ਤਿਆਰ ਰਹਿਣ ਸ਼ਨੀ ਮਗਰੋੜ ਤੇ ਗੈਰੀ ਬੜਵਾਲ। ਇਹ ਵੀ ਪਹਿਲਵਾਨ ਤਿਆਰ ਬਰ ਤਿਆਰ ਰਹਿਣ।
ਵਾਹ ਜੀ ਵਾਹ। ਉਧਰ ਸਮਾਂ ਸਾਡੇ ਉਸਤਾਦਾਂ ਦੇ ਕੋਲ ਹੈ। ਉਧਰ ਗਾਮਾ ਪਹਿਲਵਾਨ ਸ਼੍ਰੀ ਚਮਕੌਰ ਸਾਹਿਬ ਵਾਲੀ ਕੁਸ਼ਤੀ ਚੱਲਦੀ ਹੈ। ਇਧਰ ਬੱਲੇ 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 ਬੱਲੇ, ਭਾਈ ਤਾੜੀ ਮਾਰ ਦਿਓ। ਆਹ ਵੇਲੋ ਪਸੀਨਾ ਪਿਆ ਹੋਇਆ ਜਸ ਪਹਿਲਵਾਨ ਮਾਮੂਪੁਰ ਵਾਲੇ ਨੂੰ, ਤੇ ਨਾਲ ਚੰਦਨ ਕੁਹਾੜੀ ਕੋਲ ਹੈ। ਉਧਰ ਆਉਣਾ ਬਾਹਰ ਵਾਲੇ ਤੇ ਨਾਲ ਲੱਕੀ ਕੁਹਾੜੀ ਵਾਲਾ ਚੱਲਦਾ ਹੈ। ਕੌਣ ਜਿੱਤੂ, ਕੌਣ ਹਾਰੂ, ਸ਼ੱਕ ਤਾਂ ਰਹਿਣੀ ਹੈ। ਇਹ ਮਾੜੀ ਮੋਟੀ ਗੱਲ ਨਹੀਂ, ਬੜੇ ਪਿੰਡ ਦਾ ਦੰਗਲ
ਧੱਕ ਦੇ
ਪੈਣੀ ਹੈ, ਪੈ ਰਹੀ ਹੈ।
ਹਾਂਜੀ, ਜੋਤ ਮਗਰੋੜ ਹੱਥ ਖੜਾ ਕਰੋ ਵੀ, ਆ ਜਾਓ ਅਖਾੜੇ 'ਚ। ਅਰਪਣ ਸਿੰਘ ਮੁਕਤਸਰ।
ਪੁਆਇੰਟਾਂ ਦੇ ਕੁਸ਼ਤੀ ਤੇ ਔਰ ਚੱਲਦਾ ਹੋਇਆ ਯੁੱਧ ਇਸ ਸਮੇਂ ਮੈਦਾਨ ਦੇ ਵਿੱਚ ਆ। ਕੀ ਬਣਦਾ, ਕੀ ਜੁੜਦਾ, ਗੱਲਾਂ ਜਿਹੜੀਆਂ ਇਸ ਸਮੇਂ ਦੀਆਂ ਹੋਣਗੀਆਂ।
ਭਾਈ ਗੈਰੀ ਆਪਣਾ ਜਿਹੜਾ ਜੋੜ ਲਵਾ ਕੇ ਨਾਲ ਇਹ ਵੇਖਣਾ ਗੈਰੀ ਪਹਿਲਵਾਨ ਜੀ। ਵਾਹ ਜੀ।
ਚੱਲਦੀ ਕੁਸ਼ਤੀ ਇਹ ਜੋਰ ਜਵਾਨੀ ਪਾਵਨ ਦੇ ਲਈ ਪੀਂਦੇ ਦੁੱਧ ਮਲਾਈ, ਹਾਸ਼ਮ ਫਤਿਹ ਨਸੀਬ ਉਹਨਾਂ ਨੂੰ ਜਿਹਨੀ ਹਿੰਮਤ ਯਾਰ ਬਣਾਈ, ਜਿਹਨੀ ਹਿੰਮਤ ਯਾਰ ਬਣਾਈ। ਹਿੰਮਤ ਦੀ ਗੱਲ ਹੈ, ਦਲੇਰੀ ਦੀ ਗੱਲ ਹੈ। ਔਰ ਰਣਜੀਤ ਸਿੰਘ ਜੀ ਮੇਲਾ ਸਾਡੇ ਘਰੋਲੀ ਵਾਲੇ ਸੱਦੇ ਦਿੰਦੇ ਆ, ਪਿਓਰ ਸੰਦਾ ਬਤੌਲੇ ਪਹਿਲਾਂ ਟੋਲੀ। ਇੱਕ ਮਿੰਟ, ਟੋਕਨ ਵਾਲੇ ਅਖਾੜੇ ਟੋਕਨ ਲਵਾਂਗੇ, 15 ਅਖਾੜੇ ਬਣਾਏ ਆ ਸਾਡੇ ਸੁਰਜੀਤ ਮੇਲਾ ਘਰੋਲੀ ਵਾਲਿਆਂ ਨੇ, ਸਿਰਫ 15 ਅਖਾੜੇ ਪਹਿਲਵਾਨ ਘਲਾਏ ਜਾਣੇ ਆ। 13 ਤਰੀਕ ਮਾਦਰੀ ਗੁਜਰਾ ਘਰ ਕੋਟਾ ਦਾ ਪਿੰਡ ਹੈ, ਅਮਨ ਸੈਕਟਰੀ ਦਾ ਪਿੰਡ ਹੈ, ਆਪਣੀ ਕੁਲਦੀਪ ਰਾਮ ਧੰਨਾਵਾਦੀ ਸੱਦੇ ਦਿੰਦੇ ਆ। 14 ਤਰੀਕ, 14 ਤਰੀਕ ਹੋਵੇਗੀ ਬਜੂੜ ਪਿੰਡ ਵਾਲਿਆਂ ਦੀ, 13 ਤੇ 14 ਤਰੀਕ ਵੱਡਾ ਮਹਾਂਮੁਕਾਬਲਾ ਹੋਵੇਗਾ। ਤੇ 16 ਤਰੀਕ ਢੱਕੀ ਵਾਲੇ ਭਰਾਵਾਂ ਦੀ ਹੈ। ਵਾਹ ਜੀ ਵਾਹ। 8 ਤਰੀਕ ਅਟਾਰੀ ਦੇ ਪਿੰਡ ਭਾਵਾਂ ਦੀ ਹੈ, ਇਹ ਵੀ ਨੋਟ ਕਰ ਲਈਏ। 2 ਤੇ 3 ਤਰੀਕ ਪਲਾਸੀ, 2 ਤੇ 3 ਤਰੀਕ ਕੋਲਗਾ ਦੇ ਪਿੰਡ ਦੀ ਹੈ। ਔਰ ਸਾਡੇ ਗੁਰਪਾਲ ਸਿੰਘ ਜੀ ਭੁੱਲਰ USA live ਨਾਲ ਲੈ ਰਹੇ ਆ, ਬਲਦੀਪ ਸਿੰਘ ਜੀ ਭੁੱਲਰ ਔਰ ਸਾਡੇ ਭੁੱਲਰ ਪਰਿਵਾਰ ਦੇ ਜਿੰਨੇ ਵੀ ਸਾਡੇ ਸਵਰਗਵਾਸੀ ਰੂਹਾਂ ਕਿ ਹਨੇਰੀਆਂ ਵੀ ਆਉਂਦੀਆਂ, ਤੂਫਾਨ ਚਲੇ ਜਾਂਦੇ ਨੇ,
ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ।
ਔਰ ਭੁੱਲਰ ਪਰਿਵਾਰ ਵੱਲੋਂ ਠੰਡੇ ਮਿੱਠੇ ਜਾਂਦੀ ਸਪੀਡ ਚੱਲ ਰਹੀ ਹੈ।
ਦਰਸ਼ਕ ਵੀਰੋ,
ਰਣਜੀਤ ਭਾਈ, ਮੈਨੂੰ ਬੁਲਾ ਦਿਓ ਪੁੱਤ।
ਬਹੁਤ ਹੀ ਵਧੀਆ ਮੁਕਾਬਲੇ। ਜੇ ਇੱਕ ਵਾਰੀ ਕੁਸ਼ਤੀਆਂ ਦਾ ਆਨੰਦ ਮਾਣਦੇ ਆ, ਤੁਹਾਨੂੰ ਮਜ਼ਾ ਆ ਰਿਹਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ।
ਭਾਈ, ਇੱਕ ਗਲਾਸ ਸਾਨੂੰ ਦੇ ਦਿਓ ਭਰ ਕੇ। ਭਾਈ, ਤਾੜੀਆਂ ਮਾਰ ਦਿਓ। ਆ ਕੌਣ? ਇਹ ਹੈ ਵਿਸ਼ਾਲ ਭੁੰਡੂ ਮਾਮੂਪੁਰ ਤੇ ਨਾਲ ਬੱਬਰ ਸ਼ੇਰ ਪੰਜਾਬ ਦਾ ਪ੍ਰਵੀਨ ਕੋਹਾਲੀ। ਵਾਹ ਜੀ ਵਾਹ। ਕਹਿੰਦਾ ਇਹ ਗੱਭਰੂ ਹਿੰਦੁਸਤਾਨ ਦੇ, ਵੇਖੋ ਜੁੱਸਿਆਂ ਦੇ ਵਿੱਚ ਜਾਨ, ਅੰਬਰੀ ਗੁੱਡੀ ਚਾੜ੍ਹਦੇ, ਲਾਉਂਦੇ ਟਾਕੀ ਵਿੱਚ ਸਮਾਨ, ਤਨ ਮਨ ਦੇ ਨਾਲ ਜੂਝਦੇ, ਬਾਰਡਰ ਹੋਵੇ ਭਾਵੇਂ ਛਿੰਝ ਦਾ ਮੈਦਾਨ।
ਵਾਹ ਵੀ ਵਾਹ। ਆਹ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਕੀ ਬਣਦਾ ਕੀ ਰਹਿੰਦਾ, ਬਾਤਾਂ ਸਮੇਂ ਦੀਆਂ ਹੋਣਗੀਆਂ ਕਿ ਹਜੇ ਤੀਰ ਕਮਾਨ ਦੇ ਵਿੱਚ ਕੁਝ ਵੀ ਹੋ ਸਕਦਾ, ਹਜੇ ਪਹਿਲਵਾਨ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ।
ਵਾਹ ਜੀ ਵਾਹ। ਕਹਿੰਦਾ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਬੇਈਮਾਨੀ ਨੂੰ ਕਰਦੇ ਰੋਕਣਾ ਕੋਈ ਮੰਦੀ ਗੱਲ ਨਹੀਂ, ਹੋ ਕੇ ਚੌਧਰ ਕੰਮ ਕਰਨਾ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਜਦੋਂ ਕਾਲੇ ਧੰਦੇ ਦਾ। ਸੱਚੀ ਕਹਿਣੀ ਸੱਚੀ ਸੁਣਨੀ, ਔ ਸਿਰ ਕਦੇ ਵੀ ਝੁਕਦਾ ਨਹੀਂ। ਪੰਜੇੜੀ ਵਾਲਿਆ ਪੰਡਾ ਸਮਾਂ ਚੰਗਾ ਭਾਵੇਂ ਮਾੜਾ, ਕਦੇ ਕਿਸੇ ਲਈ ਰੁਕਦਾ ਨਹੀਂ।
ਵਾਹ ਵੀ ਵਾਹ, ਕਿਆ ਹੀ ਬਾਤ ਹੈ।
ਔਰ 20 ਮਿੰਟ ਦਾ ਸਮਾਂ ਚੱਲਦਾ, ਦਰਸ਼ਕਾਂ ਨੇ ਆਨੰਦ ਲਿਆ 1.5 ਲੱਖ ਦੀਆਂ ਕੁਸ਼ਤੀਆਂ ਦਾ। ਪਹਿਲੇ ਤੁਸੀਂ ਦੇਖਿਆ ਕਿ ਰੋਸ਼ਨ ਕੇਵਲਗੜ੍ਹ ਤੇ ਪ੍ਰਿਤਪਾਲ ਫਗਵਾੜੇ ਦੇ ਦਰਮਿਆਨ ਵੱਡਾ ਯੁੱਧ ਹੋਇਆ, ਜਿਹਦੇ ਵਿੱਚੋਂ ਪ੍ਰਿਤਪਾਲ ਜੇਤੂ ਹੋਇਆ। ਆ 2 ਨੰਬਰ ਦੇ ਵਿੱਚ ਚੱਲਦਾ ਮੁਕਾਬਲਾ, ਤਿੰਨੋਂ ਝੰਡੀਆਂ ਇੱਕੋ ਜਿਹੀਆਂ ਪੈ ਪਈਆਂ। 1.5 ਲੱਖ ਦਾ ਮੁਕਾਬਲਾ ਚੱਲਦਾ ਹੈ। ਪ੍ਰਵੀਨ ਕੋਹਾਲੀ ਤੇ।
ਵਿਸ਼ਾਲ ਕੁੰਡੂ, ਅਖਾੜਾ ਮਾਮੂਪੁਰ। ਕਹਿੰਦਾ ਚੱਕੀ ਦਾ ਪੁੜਾ ਵਾਂਗੂ ਚੌੜੀਆਂ ਨੇ ਛਾਤੀਆਂ, ਪਾ ਕੇ ਲੰਗੋਟੇ ਵੱਲ ਮਾਰਦੇ ਨੇ ਥਾਪੀਆਂ। ਨਾਮ ਰੱਬ ਦਾ ਧਿਆ ਕੇ, ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਅਖਾੜਿਆਂ 'ਚ ਨੱਚ ਟੱਪ ਛਾਲਾਂ ਮਾਰਦੇ। ਆਓ ਸ਼ੇਰੇ ਗਹਿਰ ਬਜ਼ਾਰੀ, ਸਿੰਘ ਫਸੇ ਕੁੰਡੀਆਂ ਦੇ। ਪੁਰਤਗਾਲ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਬੈਠੇ ਆ, ਅੱਜ ਲਾਈਵ ਟੈਲੀਕਾਸਟ ਦੇਖ ਰਹੇ ਆ, ਵੱਡੇ ਯੋਗਦਾਨ ਨੇ। ਚੱਲਦੀ ਕੁਸ਼ਤੀ, ਕਹਿੰਦਾ ਕੱਟਦਾ ਲੋਹਾ, ਜਦੋਂ ਕੱਟਦਾ ਲੋਹਾ ਲੋਹੇ ਨੂੰ, ਫਿਰ ਭਾਂਬੜ ਵਜੇ ਚਿੰਗਾਰਿਆਂ ਦਾ, ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ ਮੁੱਲ ਪੈਂਦੇ। ਹਾਂ, ਪੋਜੀਸ਼ਨ ਨਹੀਂ, ਵਿੱਚ ਜਾਣਾ ਪੈਣਾ, ਪੋਜੀਸ਼ਨ ਨਹੀਂ ਰਹੇਗੀ, ਵਿੱਚ ਜਾਣਾ ਪੈਣਾ। ਸੁੱਕੇ ਬਾਈ, ਪੰਜਾਬ ਪੁਲਿਸ ਵੀ, ਹਾਂ, ਘੁੰਮ ਫਿਰ ਕੇ।
ਪਹਿਲਵਾਨ ਜੀ, ਅਖਾੜੇ ਦੇ ਵਿੱਚ ਚਲੋ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮਲਕੀਤ ਸਿੰਘ ਜੀ ਬੜਾ ਪਿੰਡ, ASI Punjab police Malkit Singh ji ਬੜਾ ਪਿੰਡ ਵੱਡਾ ਮਾਣ ਕਰਦੇ ਆ। ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਜਦੋਂ ਪੀਰ ਬਾਬਾ ਜਿੰਦਾ ਸ਼ਹੀਦ ਦਾ ਮੇਲਾ ਹੁੰਦਾ, ਉੱਥੇ ਹਰ ਸਾਲ ਵੱਡੀਆਂ ਹਾਜ਼ਰੀਆਂ ਭਰਦੇ ਆ। ਬਹੁਤ ਬਹੁਤ ਧੰਨਵਾਦ ਸਾਡੇ ਮਲਕੀਤ ਸਿੰਘ ਜੀ, ਬੜਾ ਪਿੰਡ ਵੱਡਾ ਮਾਣ ਕਰਦੇ ਆ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ।
ਵਾਹ ਵੀ ਵਾਹ।
ਔਰ ਸਾਡੇ ਮਾਮਾ ਮਨਜੀਤ ਸਿੰਘ ਜੀ ਲੰਬੜਦਾਰ, ਉਹਨਾਂ ਵੱਲੋਂ ਮਾਂ ਬੋਲੀ ਪੰਜਾਬੀ ਲਈ ਵੱਡੇ ਮਾਣ ਪੁੱਜੇ ਆ। ये अखाड़ा है जोर आजमाने के लिए, यहाँ पर कोई भी जोर जमा सकता है, नाअहल जमाने को अहल बना सकता है। फिर रख हौसला, वो मंजर भी आएगा, प्यासे के पास समंदर भी आएगा। थक कर ना बैठ ऐ मंजिल के मुसाफिर, मंजिल भी मिलेगी और मिलने का मजा भी आएगा, मिलने का मजा भी आएगा। ਇੱਕ ਵਾਰ ਢੋਲੀਆਂ ਦੇ ਨਾਂ ਤੇ ਤਾੜੀ ਮਾਰ ਦਿਓ ਜ਼ੋਰਦਾਰ। ਇਹ ਪੰਜਾਬ ਦਾ ਸਭ ਤੋਂ ਕੀਮਤੀ ਗਹਿਣਾ ਹੈ ਕਿ ਨੱਚਦੇ ਪੰਜਾਬੀ ਲਗਾ ਢੋਲ ਤੇ ਲਗਾ ਕੇ, ਖੇਡਦੇ ਨੇ ਖੇਡਾਂ ਜਿੰਦ ਤਲੀ ਤੇ ਟਿਕਾ ਕੇ, ਜ਼ੋਰ ਆਪਣਾ ਦਿਖਾਉਂਦੇ ਕਾ ਤਾਂ ਮਿੱਤਰੋ, ਕੁਸ਼ਤੀ, ਗਿੱਧਾ, ਭੰਗੜਾ। ਔਰ ਕਰਨ ਕੋਟਾ ਮਾਜਰੀ ਵਾਲੇ ਵੱਲੋਂ ਜੇਤੂ ਵਾਲੇ ਵੀ ਕੋਲ 200 ਪੁੱਜ ਗਿਆ। ਕੋਈ ਜਿੱਤੇ ਕੋਈ ਹਾਰੇ, ਝੱਕ ਤਾਂ ਰਹਿਣੀ ਹੈ। ਇਹ ਮੇਲਾ ਬੜੇ ਪਿੰਡ ਵਾਲਿਆਂ ਦਾ।
ਝੱਕ ਤੇ
ਪੈ ਰਹੀ ਹੈ।
ਪੈਣੀ ਹੈ।
ਦਾਨਿਸ਼, ਝੱਕ ਪੈ ਰਹੀ ਹੈ। ਇਹ ਨਾਲ ਮੇਰੇ ਬੁਲਾਰਾ ਬੋਲਦਾ ਹੈ, ਇਹ ਵੀ ਚਿੰਤਪੁਰਨੀ ਤੋਂ ਹੈ, ਸਾਡੇ ਨਰਿੰਦਰ ਕੁਮਾਰ ਜੀ ਐਸਆਈ ਦਾ ਲੜਕਾ ਹੈ ਦਾਨਿਸ਼। ਹਾਏ ਹਾਏ, ਚੱਲਦੀ ਕੁਸ਼ਤੀ ਤੇ ਮੁੱਲ ਪੈਣ ਸਰੀਰਾਂ ਦੇ, ਜਿਹੜੇ ਲਾਉਂਦੇ ਮਿਹਨਤ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ, ਨਜ਼ਾਰਾ ਕਰ ਹੀ ਜਾਂਦੇ ਮਨਮਾਨੀ, ਰਾਜੇ ਖੇਲੇ ਹੱਡ ਪਿੱਛੇ, ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਕੌਣ ਜਿੱਤੂ ਕੌਣ ਹਾਰੂ, ਗੱਲ ਸਮੇਂ ਦੀ ਹੋਵੇਗੀ, ਗੱਲ ਸਮੇਂ ਦੀ ਹੋਵੇਗੀ। ਸਮੇਂ ਵਾਲੀ ਘੜੀ ਕਿਹੜੇ ਚੰਦਰੇ ਨੇ ਘੜੀ, ਹੋਵੇ ਇੱਕ ਪਲ ਨਾ ਪਛਾਣ ਦੋਸਤੋ। ਧਰਮਿੰਦਰ ਕੋਹਾਲੀ, ਮਿਰਜ਼ਾ ਈਰਾਨ, ਚੱਲਦੀ ਕੁਸ਼ਤੀ ਕਿ ਮਹਿਣੋ ਮਹਿਣੀ ਹੋਇਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹੀ ਜਵਾਨੀ, ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ, ਕਦੇ ਡਰ ਕੇ ਨਹੀਂ ਭੱਜਦੇ, ਕਦੇ ਡਰ ਕੇ ਨਹੀਂ ਭੱਜਦੇ। ਕਿ ਜਦੋਂ ਪੱਟਾਂ ਨਾਲ ਪੱਟ ਨਹੀਂ ਖਹਿੰਦੇ, ਫਿਰ ਡੋਲਿਆਂ ਨੂੰ ਕਹਿੰਦੇ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਸ਼ਹਿਰ ਦੇ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਅੱਜ ਗੱਜ ਗੱਜ ਏ ਬੱਲੇ ਬੱਲੇ ਬੱਲੇ, ਉਹ ਤਾੜੀ ਮਾਰ ਦੋ। ਆ ਕੌਣ? ਮਿਰਜ਼ਾ ਈਰਾਨ ਵਾਲਾ ਉੱਤੇ ਆ ਗਿਆ। ਇੱਕ ਵਾਰ ਤਾੜੀ ਮਾਰ ਦਿਓ। ਕਿਆ ਕਟਮੀ ਈਰਾਨ ਵਾਲੇ ਨੇ ਆਪਣੇ ਪੰਜਾਬ ਲਈ ਤਾੜੀ ਵੱਜਦੀ ਹੈ। ਕੋਈ ਜਿੱਤੇ ਕੋਈ ਹਾਰੇ, ਸਾਡੇ ਲਈ ਪਹਿਲਵਾਨ ਹੈ, ਸਾਡੇ ਲਈ ਸੇਮ ਹੈ। ਕਿ ਸੇਮ ਸਾਈਜ਼ ਹੈ ਨੀਮ ਪਤਲੋ ਤੇਰੇ ਲੱਕ ਤੇ ਜੱਟ ਦੇ ਡੋਲੇ ਦਾ। ਇਹ ਗੱਲਾਂ ਚੱਲਦੀਆਂ ਕਹਿੰਦੇ ਗੀਤਾਂ ਦੇ ਵਿੱਚ। ਆਏ ਹਾਏ, ਕਿ ਚੰਗੇ ਉਸਤਾਦ ਦੇ ਚੰਡਿਆ ਪੰਮਿਆ ਛੇਤੀ ਢਹਿੰਦੇ ਨਾ ਸਿੰਘ ਸ਼ੇਰ ਤੇ ਬਾਜ ਕਦੇ। ਏ ਬੱਲੇ ਬੱਲੇ ਬੱਲੇ, ਏ ਹਾ ਏ
ਏ ਠਾ ਏ ਠਾ
ਏ ਹੋਵੇਗੀ।
ਠਾ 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 ਹੋਈ ਜਾਂਦੀ ਹੈ।
ਆਏ ਹਾਏ ਆਏ ਹਾਏ, ਬਹੁਤ ਹੀ ਸ਼ਾਨਦਾਰ ਜਿਹੜੀ ਕੁਸ਼ਤੀ ਚੱਲਦੀ ਹੈ ਕਿ ਸੁੱਖੀ ਲਿਖਦਾ ਵਿੱਚ ਕਕਰਾਲੇ, ਮੱਲ ਢਾਉਣੇ ਕਿਹੜੇ ਸਖਾਲੇ, ਜੇ ਨਾਲ ਮੈਦਾਨੇ ਭਿੜਨਾ ਹੋਵੇ ਜਿਗਰਾ ਚਾਹੀਦਾ ਦਲੇਰ ਜਿਹਾ, ਕੋਟਾ ਮਾਜਰੀ ਵਾਲਿਆ, ਜੇ ਕਰਨੀ ਹੋਵੇ ਭਲਵਾਨੀ ਬੰਦਾ ਚਾਹੀਦਾ ਬੱਬਰ ਸ਼ੇਰ ਜਿਹਾ।
ਓੜੀਸਾ ਆ ਵੀ
ਜੇਤੂ ਲਈ 200 ਪੁੱਜਿਆ ਕਰਨ ਦੇ ਵੱਲੋਂ ਔਰ 13 ਤਰੀਕ ਦੇ ਸੱਦੇ ਆਪਣੇ ਪਿੰਡ ਦੇ ਵਿੱਚ ਵੀ ਦੇ ਰਿਹਾ ਭਰਾ। ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਚੱਲਦੀ ਕੁਸ਼ਤੀ।
ਵਾਹ,
ਔਰ ਸੋਨੀ ਸਰਪੰਚ ਆਸਪੁਰ ਵਾਲੇ ਵੱਡਾ ਮਾਣ ਕਰਦੇ ਆ। ਬਚਿੱਤਰ ਜੋਨੀ ਲੰਬੜਦਾਰ ਵੀ ਪੁੱਜਿਆ ਹੋਇਆ। ਆਓ ਬੱਲੇ ਬੱਲੇ, ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਕਿ ਮਿਹਨਤਾਂ ਦੇ ਨਾਲ ਜਿਹੜੇ ਰੱਖਦੇ ਨੇ ਯਾਰੀਆਂ, ਦੂਰੋਂ ਦਿਸ ਪੈਂਦੀਆਂ ਨੇ ਬੋਡੀਆਂ ਸ਼ਿਕਾਰੀਆਂ।
ਲਾਓ ਬੱਲੇ ਬੱਲੇ ਬੱਲੇ, ਓੜੀਸਾ
ਕੱਲਾ ਕੱਲਾ ਮਸਲ ਗਵਾਹੀ ਨਹੀਂ ਭਰਦਾ ਕਿ ਮਿਹਨਤਾਂ ਵੀ ਗੱਭਰੂ ਜੀ ਤੋੜ ਕਰਦਾ। ਇਹ ਪੰਜਾਬੀ ਵੀ ਬਹੁਤ ਬਹੁਤ ਵਧੀਆ ਬੋਲਦਾ ਨਹੀਂ, ਮੈਂ ਬੁਲਾ ਕੇ ਦੱਸਾਂਗੇ ਤੁਹਾਨੂੰ।
ਹਾਏ,
ਹਾਂ
ਲਓ ਚੱਲਦਾ ਹੋਇਆ ਜਾਂਦੇ ਸਮੇਂ ਕੀ ਬਣਦਾ ਕਿਹੜਾ ਪਤਾ ਸਮੇਂ ਦੀਆਂ ਮੋਤੀਆਂ
ਹਾਂ,
ਤੇ ਬੱਚੀਆਂ ਤਾੜੀਆਂ ਤੋਂ ਪਤਾ ਲੱਗ ਜਾਂਦਾ ਦਰਸ਼ਕਾਂ ਦੀ ਮਤੋਂ ਲੱਗੀਆਂ ਦਾ ਦੁਨੀਆ ਕੋਈ ਦੀ ਯੋਧੇ ਨੂੰ ਕੋਈ ਨਾਂ ਨਹੀਂ ਲੈਂਦਾ ਭੱਜਾ ਦਾ।
ਮਿਰਜ਼ਾ ਈਰਾਨ ਤਰਵਿੰਦਰ ਗਵਾਲੀਏ, ਬੱਲੇ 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 ਬੱਲੇ, ਆਓ ਸੰਗਤਾਂ ਤਾੜੀ ਮਾਰੋ।
ਉੱਪਰਲੇ ਪਾਸੇ ਹੈ।
ਏ ਹਾਂ ਏ ਹਾਂ,
ਏ ਦਰਸ਼ਕੋ, 10 ਵਾਰ ਤਾਲੀ ਤੇ ਮਾਰੋ ਕੱਢ ਕੇ।
ਟੋਲੀ ਇੱਕ ਵਾਰ ਫੇਰ, ਇੱਕ ਵਾਰ ਫੇਰ ਤਾੜੀ ਮਾਰ ਦਿਓ ਜ਼ੋਰਦਾਰ। ਹਾਏ, ਦਰਸ਼ਕ ਆਨੰਦ ਲੈ ਰਹੇ ਆ ਵਾਕਈ।
ਨਹੀਂ ਓਰੀਸਾ, ਨਹੀਂ ਓਰੀਸਾ, ਕਿਆ ਹੀ ਬਾਤਾਂ
ਟੋਲੀ ਇੱਕ ਮਿੰਟ, ਸੰਗਤ ਨੂੰ ਬੇਨਤੀ, ਜੇਕਰ ਕੁਸ਼ਤੀਆਂ ਵਧੀਆ ਲੱਗੀਆਂ ਤੇ ਪ੍ਰਬੰਧ ਵਧੀਆ ਲੱਗਿਆ, ਸੌ ਸੱਚੇ ਰੱਬ ਦੀ ਤਾੜੀ ਤਾਂ ਮਾਰਿਓ। ਬੜੇ ਪਿੰਡ ਵਾਲਿਓ, NRI ਭਰਾਓ, ਤਾੜੀਆਂ ਤੁਹਾਡੇ ਲਈ ਵੱਜਦੀਆਂ।
ਹੁਣ ਸਵਾਦ।
ਆਓ ਦੰਗਲ ਕਮੇਟੀਆਂ ਪੁੱਜੀਆਂ ਹੋਈਆਂ ਸਾਡੇ ਨੂਰਪੁਰ ਮੇਦੀ ਇਲਾਕੇ ਤੋਂ, ਉਧਰ ਹਿਮਾਚਲ ਤੋਂ, ਪੰਜਾਬ ਤੋਂ, ਹਰਿਆਣੇ ਤੋਂ। ਅੱਜ ਕੌਮਾਂਤਰੀ ਦੰਗਲ 110 ਨੰਬਰ ਦੰਗਲ ਚੱਲਦਾ ਹੈ ਔਰ 2025 ਜੱਸਾ ਪੱਟੀ ਪ੍ਰਿਤਪਾਲ ਫਗਵਾੜਾ ਤਾਲਬ ਬਾਬਾ ਫਲਾਈ 2025 ਦੇ ਮੇਲੇ ਵਿੱਚ ਗੱਲਾਂ ਹੋਣਗੀਆਂ।
ਜੇਕਰ ਆਹ ਕੁਸ਼ਤੀ ਦਾ ਆਨੰਦ ਆ ਰਿਹਾ ਤਾਂ ਇੱਕ ਵਾਰ ਤਾੜੀ ਮਾਰ ਦਿਓ। ਬਾਬੇ ਵਾਲਿਓ, ਤਾੜੀ ਮਾਰ ਦਿਓ, ਮਿਰਜ਼ਾ ਇਰਾਨ ਦੇ ਫੈਨ ਆ, ਮਸ਼ੀਨ ਤੋਂ ਤੇ ਪੁੱਜੇ ਆ। ਹਾਏ ਹਾਏ, ਹਰ ਸਾਲ ਮਿਰਜ਼ੇ ਲਵਾਉਂਦੇ ਆ।
ਨਹੀਂ ਓ ਰੀਸਾਂ,
ਹਾਏ ਹਾਏ,
ਨਹੀਂ ਓ ਰੀਸਾਂ, ਵਾਹ ਵੀ ਵਾਹ।
ਅੱਜ ਕੰਗ ਸਾਹਿਬ ਨਹੀਂ ਆਏ। ਬਹੁਤ ਹੀ ਸ਼ਾਨਦਾਰ ਤੇ ਚੱਲਦਾ ਸ਼ਾਨਦਾਰ ਮੁਕਾਬਲਾ ਇਸ ਵੇਲੇ ਅਖਾੜਾ ਪਾਤਸ਼ਾਹ ਦੇ ਵਿੱਚ ਹੈ। ਕਹਿੰਦਾ ਮੈਗੀਆਂ ਨੂੰ ਕਿੱਥੋਂ ਭਲਵਾਨ ਰੱਜਦੇ,
ਉੱਡਦੇ ਜਹਾਜ਼ਾਂ ਨੂੰ ਨੀ ਰੋੜੇ ਵੱਜਦੇ,
ਕਦੇ ਨਾ ਪੜਾਕੂ ਮੂਹਰੇ ਅੜੇ ਨਿਗਰੀ।
ਨਹੀਂ ਕਦੇ ਅੜਦੇ ਚੋਰਾਂ ਮੂਹਰੇ ਜੰਦੇ ਸੋਹਣਿਆ। ਜਿਹੜੀ ਮਾਵਾਂ ਦੀਆਂ ਛਾਤੀਆਂ 'ਚ ਮਿਲਦੀ ਦਲੇਰੀ, ਆਓ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ।
ਔਰ ਬਚਿੱਤਰ ਭੰਗੂ, ਨਛੱਤਰ ਭੰਗੂ, ਭੰਗੂ ਫੌਜੀ,
ਓਏ ਹੋਏ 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 ਹੋਏ, ਓਏ ਆ ਏ ਆ ਏ ਆ ਸਵਾਦ ਹੈ।
ਭਾਈ ਤਾੜੀ ਮਾਰ ਦਿਓ। 500 ਰੁਪਇਆ ਫੌਜੀ ਭਰਾ ਵੱਲੋਂ ਆ ਗਿਆ, ਜੇਤੂ ਪਹਿਲਵਾਨ ਦਾ 700 ਹੋ ਗਿਆ, 200 ਕਰਨ ਵੱਲੋਂ ਔਰ ਭੰਗੂ ਭਰਾ ਵੱਲੋਂ, ਫੌਜੀ ਵੱਲੋਂ। ਆਪਾਂ ਬਿਲਕੁਲ ਹੌਲੀ ਹੌਲੀ ਜਾਣਾ ਹੈ। ਸੰਗਤ ਨੂੰ ਬੇਨਤੀ ਹੈ, ਸੰਗਤ ਨੂੰ ਬੇਨਤੀ ਹੈ, ਆਪਾਂ ਬਿਲਕੁਲ ਸਲੋ ਜਾਣਾ ਹੈ। ਹੱਥ ਜੋੜ ਕੇ ਬੇਨਤੀ ਹੈ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਬਿਲਕੁਲ ਸਹਿਜੇ ਸਹਿਜੇ ਜਾਣਾ ਹੈ, ਕਿਉਂਕਿ ਦੰਗਲ ਬੜਾ ਭੀੜ ਜ਼ਿਆਦਾ ਹੈ।